ਜਿਸ ਖੂਹ ਵਿੱਚੋਂ ਆਪਾਂ ਪਾਣੀ ਪੀ ਰਹੇ ਹਾਂ, ਸਾਰੀ ਦੁਨੀਆ ਨੇ ਉਸ ਖੂਹ ਦਾ ਪਾਣੀ ਪੀਤਾ। ਤੇ ਜਿਹੜੇ ਉਸ ਦੇ ਬਣਾਏ ਹੋਏ ਰਾਜਾ, ਉਸ ਵਾਹਿਗੁਰੂ ਦੇ, ਉਸ ਰਾਮ ਦੇ ਜਿਹੜੇ ਪੂਰਨ ਸੰਤ ਨੇ, ਉਹਨਾਂ ਨੇ ਦੁਨੀਆ ਦੇ ਸੁੱਖਾਂ ਤੋਂ ਮੁੱਖ ਮੋੜਿਆ ਆ ਔਰ ਆਪਣਾ ਮੁੱਖ ਜਿਹੜਾ ਉਹ ਪਰਮਾਤਮਾ ਵੱਲ ਕੀਤਾ ਹੋਇਆ, ਤੇ ਉਹ ਸਾਰੇ ਦੁਨੀਆ ਨੂੰ ਪਾਗਲ ਲੱਗਦੇ ਨੇ, ਕਿਉਂਕਿ ਕੋਈ ਵੀ ਪਰਮਾਤਮਾ ਵੱਲ ਕੀਤਾ ਹੋਇਆ ਤੇ ਉਹ ਸਾਰੇ ਦੁਨੀਆ ਨੂੰ ਪਾਗਲ ਲੱਗਦੇ ਨੇ, ਕਿਉਂਕਿ ਕੋਈ ਵੀ ਮਾਂ ਨਹੀਂ ਚਾਹੁੰਦੀ ਕਿ ਮੇਰਾ ਬੱਚਾ ਸੰਨਿਆਸੀ ਹੋਵੇ, ਕੋਈ ਪਤਨੀ ਨਹੀਂ ਚਾਹੁੰਦੀ ਵੀ ਮੇਰਾ ਪਤੀ ਸੰਨਿਆਸੀ ਹੋਵੇ, ਕੋਈ ਭੈਣ ਨਹੀਂ ਚਾਹੁੰਦੀ ਕਿ ਮੇਰਾ ਭਰਾ ਸੰਨਿਆਸੀ ਹੋਵੇ। ਅੱਜ ਤੱਕ ਜਿਤਨੀਆਂ ਸਿੱਖਿਆ ਦਿੱਤੀਆਂ ਜਾਂਦੀਆਂ, ਉਹ ਸਿੱਖਿਆ ਸੰਸਾਰ ਨਾਲ ਜੁੜਨ ਵਾਸਤੇ ਦਿੱਤੀਆਂ ਜਾਂਦੀਆਂ ਕਿ ਕਿਸ ਤਰ੍ਹਾਂ ਕੋਈ ਹੱਥ ਦਾ ਕੰਮ ਸਿੱਖ ਲਓ, ਕੋਈ ਹੱਥ ਦਾ ਹੁਨਰ ਸਿੱਖ ਲਓ, ਕੋਈ ਪੜ੍ਹਾਈ ਕਰ ਲਓ, ਪਰ ਕਦੀ ਇਸ ਜੀਵਨ ਨੂੰ ਕਾਮਯਾਬ ਕਿੱਦਾਂ ਕਰਨਾ, ਕਦੀ ਇਹ ਸਿੱਖਿਆ ਵੱਲ ਕਦੀ ਨਾ ਕਿਸੇ ਨੇ ਕਿਸੇ ਨੂੰ ਪਾਇਆ ਤੇ ਨਾ ਹੀ ਕੋਈ ਪਾਣਾ ਚਾਹੁੰਦਾ, ਕਿਉਂਕਿ ਸਾਰਿਆਂ ਨੇ ਇੱਕ ਖੂਹ ਦਾ ਪਾਣੀ ਪੀਤਾ ਔਰ ਜਿਹੜਾ ਅਲੱਗ ਹੈ ਉਹ ਪਾਗਲ ਹੀ ਲੱਗਣਾ।